Audio Jungle. Audio Jungle.
ਅੱਜ ਸ੍ਰੀ ਮਣੀਮਹੇਸ਼ ਲੰਗਰ ਸੇਵਾ ਦਲ ਵੱਲੋਂ ਬਾਂਸਾਂ ਵਾਲੇ ਟਾਲ ਦੇ ਖਾਨਪੁਰ ਵਿਖੇ ਮਣੀਮਹੇਸ਼ ਨੂੰ ਜਾਂਦੇ ਰਾਹਗੀਰਾਂ ਵਾਸਤੇ ਲੰਗਰ ਦੀ ਸ਼ੁਰੂਆਤ ਇੱਕ ਵਿਸ਼ਾਲ ਹਵਨ ਯੱਗ ਕਰਕੇ ਕੀਤੀ ਗਈ। ਇੱਥੇ ਦੱਸਣਯੋਗ ਗੱਲ ਇਹ ਹੈ ਕਿ ਇਹ ਲੰਗਰ ਪਿਛਲੇ 15 ਸਾਲਾਂ ਤੋਂ ਬੁਲੰਦੀਆਂ ਤੇ ਪਹੁੰਚ ਚੁੱਕਿਆ ਹੈ। ਲੰਗਰ ਵਿੱਚ ਮੁੱਖ ਅਤਿਥੀ ਮਣੀਮਹੇਸ਼ ਲੰਗਰ ਸੇਵਾ ਦਲ ਦੇ ਸਾਰੇ ਹੀ ਮੈਂਬਰ ਹਾਜ਼ਰ ਹੋਏ ਅਤੇ ਹਵਨ ਯੱਗ ਵਿੱਚ ਆਹੂਤੀਆਂ ਪਾ ਕੇ ਹਵਨ ਨੂੰ ਸਫਲ ਬਣਾਇਆ। ਇਸ ਮੌਕੇ ਲੰਗਰ ਦੀ ਸ਼ੁਰੂਆਤ ਕੜਾਹ ਪ੍ਰਸਾਦਾ ਵੰਡ ਕੇ ਕੀਤੀ।
ਇਹ ਸ਼ਿਵਜੀ ਭੋਲੇ ਦਾ ਲੰਗਰ ਮਣੀਮਹੇਸ਼ ਲੰਗਰ ਸੇਵਾ ਦਲ ਖਾਨਪੁਰ ਵੱਲੋਂ ਬਾਂਸਾਂ ਵਾਲੇ ਟਾਲ ਤੇ ਅੱਜ 15ਵਾਂ ਲੰਗਰ ਅਸੀਂ ਸਟਾਰਟ ਕੀਤਾ, ਜਿਹਦਾ ਕਿ ਹਵਨ ਪਿਆ ਹੈ। ਤੇ ਇਹਦੇ ਵਿੱਚ ਮੈਂ ਸਾਰੇ ਇਲਾਕੇ ਦੇ ਨਿਵਾਸੀਆਂ ਨੂੰ, ਸਾਰੇ ਸੰਗਤ ਨੂੰ ਅਪੀਲ ਕਰਨਾ ਕਿ ਉਹ ਸਾਰੇ ਜਣੇ ਸਹਿਯੋਗ ਕਰਨ ਤੇ ਲੰਗਰ ਦੀ ਜਿਹੜੀ ਵਿਵਸਥਾ ਵਧੀਆ ਤੋਂ ਵਧੀਆ, ਪਿਛਲੇ ਸਾਲਾਂ ਤੋਂ ਵੀ ਬਹੁਤ ਵਧੀਆ ਹੋਵੇ ਤੇ ਉਹਦੇ ਨਾਲ ਜਿਹੜਾ ਕਿ ਵਿਸ਼ਵ ਕਲਿਆਣ ਦੇ ਵਾਸਤੇ ਅਸੀਂ ਇਹ ਹਰ ਸਾਲ ਕਰਨੇ ਆ ਤੇ ਇਹਦੀ ਰੌਣਕ ਵਧੇ, ਸਭ ਤੋਂ ਵਧੀਆ ਪ੍ਰੋਗਰਾਮ ਹੋਏ ਤੇ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਤੇ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ। ਅੱਜ ਜਨਮ ਅਸ਼ਟਮੀ ਵੀ ਆ, ਉਹਦੀਆਂ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਅੱਜ ਦਾ ਜੀ ਸਾਰਿਆਂ ਨੂੰ ਪਹਿਲੇ ਤਾਂ ਸਭ ਤੋਂ ਪਹਿਲੇ ਪੂਰੇ ਦੇਸ਼ ਵਾਸੀਆਂ ਨੂੰ ਜਨਮ ਅਸ਼ਟਮੀ ਦੀ, ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਦੇ ਉਪਲਕਸ਼ ਦੇ ਦਿਹਾੜੇ ਦੀ ਬਹੁਤ ਬਹੁਤ ਸਾਰਿਆਂ ਨੂੰ ਹਾਰਦਿਕ ਵਧਾਈ। ਔਰ ਅੱਜ ਮਣੀਮਹੇਸ਼ ਲੰਗਰ ਸੇਵਾ ਸਮਿਤੀ ਦੀ ਤਰਫ ਤੋਂ 15ਵਾਂ ਜੋ ਵਿਸ਼ਾਲ ਲੰਗਰ ਦੀ ਅੱਜ ਸ਼ੁਰੂਆਤ ਹੋਈ ਹੈ, ਜੋ ਕਿ आज से 15 ਸਾਲ ਤੋਂ ਪਹਿਲੇ ਵੀ ਹਵਨ ਯੱਗ ਆਰੰਭ ਕਰਕੇ ਸਾਰੇ ਜਿਤਨੇ ਵੀ ਕਮੇਟੀ ਦੇ ਮੈਂਬਰ ਹੈ, ਉਹਨਾਂ ਦੇ ਸਹਿਯੋਗ ਦੁਆਰਾ ਔਰ ਇਲਾਕੇ ਦੇ ਸਹਿਯੋਗ ਦੁਆਰਾ ਬਾਂਸਾਂ ਵਾਲੇ ਖਾਨਪੁਰ ਦੇ ਸਥਾਨ ਦੇ ਵਿੱਚ ਲੰਗਰ ਦੀ ਅੱਜ ਸ਼ੁਰੂਆਤ, ਪਹਿਲਾ ਦਿਨ ਸ਼ੁਰੂ ਹੋ ਰਿਹਾ ਹੈ। और ये लंगर जो है, ये चलेगा, राधा अष्टमी तक लंगर चलेगा। उसके आगे प्रभु की इच्छा होगी तो आगे की भी हो सकती है व्यवस्था। और मेरी तरफ से लंगर कमेटी वालों को भी और स्थान देने वालों को भी, सभी को बहुत बहुत बधाई हो और इलाके के निवासियों को सहयोग देने की मेरी सभी के आगे विनती है। जय श्री राम।